ਤੇ ਦੇਖੋ ਕਣੀਆਂ ਪੈ ਰਹੀਆਂ ਤੇ ਨਾਲੇ ਧੁੱਪ ਨਿਕਲੀ ਹੋਈ ਆ। ਆਪਣੀ ਸਟੀਲ ਬਾਡੀ ਦਿਖਾਊਗਾ ਤੁਹਾਨੂੰ। ਉਹ ਦੇਖੋ, ਐਪਸ ਚੈੱਕ ਕਰੋ ਬਾਈ। ਥੋੜਾ ਛੋਟਾ ਜਿਹਾ ਨੁਕਸਾਨ ਹੋ ਗਿਆ, ਜ਼ਿਆਦਾ ਵੱਡਾ ਵੀ ਨਹੀਂ, ਜ਼ਿਆਦਾ ਛੋਟਾ ਵੀ ਨਹੀਂ। Hello guys, welcome back to my YouTube channel. I hope ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਇੱਕ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੂਗਾ। ਤੇ ਚਲੋ ਫਿਰ ਵਲੌਗ ਨੂੰ ਕਰਦੇ ਹਾਂ ਕੰਟੀਨਿਊ। ਤੇ ਸਭ ਤੋਂ ਪਹਿਲਾਂ ਮੈਂ ਨਹਾ ਲਾਂ, ਨਹਾ ਨੂਹ ਕੇ ਫਿਰ ਚੱਲਦੇ ਹਾਂ ਮੰਦਰ ਤੇ ਵਲੌਗ ਨੂੰ ਰੱਖਾਂਗੇ ਕੰਟੀਨਿਊ। ਬਣੇ ਰਹੋ ਤੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲੋ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ। ਸੋ ਨਹਾ ਧੋ ਕੇ ਆਪਾਂ ਹੋ ਚੁੱਕੇ ਹਾਂ ਗਾਇਜ਼ ਰੈਡੀ ਤੇ ਚਲੋ ਫਿਰ ਚੱਲਦੇ ਹਾਂ ਫਟਾਫਟ ਮੰਦਰ, ਨਹੀਂ ਤਾਂ ਫਿਰ ਭੀੜ ਹੋ ਜਾਣੀ ਆ। ਫਟਾਫਟ ਜਾ ਕੇ ਆਉਂਦੇ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ। ਗੱਡੀ ਨਹੀਂ ਤੋਂ ਆ ਗਏ ਭਾਈ, ਅੱਗੀ ਦੇ ਆ ਗਏ।
ਤੇਰੀ ਕਿੰਨਾ ਹਿੱਲਦਾ ਕੈਮਰਾ ਜਦ ਤੁਸੀਂ ਕਰਦੇ ਹੋ ਨਹੀਂ ਤੇ।
ਲੋ ਵੀ ਗਾਇਜ਼, ਪਾਰਕ ਕਰਤੀ ਆ ਬਾਈਕ ਤੇ ਚਾਬੀ ਲਈਏ ਕੱਢ। ਚਲੋ ਵੀ। ਲਿਆਓ, ਪਹਿਲਾਂ ਇੱਥੇ ਲਗਾ ਦਈਏ ਚਿਰਾਗ। ਲੋ ਵੀ ਗਾਇਜ਼, ਵਾਪਸ ਆ ਗਏ ਆ, ਮੱਥਾ ਟੇਕਿਆ। ਦੇਖੋ ਇੱਧਰ ਬਾਰਿਸ਼ ਵੀ ਹੋ ਰਹੀ ਹੈ, ਪਤਾ ਨਹੀਂ ਦਿਖ ਪਾ ਰਹੀ ਹੈ ਤੁਹਾਨੂੰ, ਪਤਾ ਨਹੀਂ। ਤੇ ਦੇਖੋ ਕਣੀਆਂ ਪੈ ਰਹੀਆਂ ਤੇ ਨਾਲੇ ਧੁੱਪ ਨਿਕਲੀ ਹੋਈ ਆ। ਫਿਰ ਤੋਂ ਗਾਇਜ਼ ਵਲੌਗ ਨੂੰ ਕਰ ਰਹੇ ਆਪਾਂ ਕੰਟੀਨਿਊ ਤੇ ਹੁਣ ਆਏ ਸੀ ਛੱਤ ਤੇ ਤੇ ਥੋੜੀ ਐਕਸਰਸਾਈਜ਼ ਕਰਾਂਗੇ ਤੇ ਟਰਾਈਪੋਡ ਵਗੈਰਾ ਤਿਆਰ ਆ। ਹੁਣ ਰੁੱਦਰ ਡੰਬਲ ਲੈ ਕੇ ਆਊਗਾ ਤੇ ਡੰਬਲ ਲਾਉਨੇ ਆ, ਜਿੰਨੀ ਕੁ ਹੋ ਸਕੇ ਉਨੀ ਕਰਦੇ ਆ ਐਕਸਰਸਾਈਜ਼। ਲੋ ਵੀ ਡੇਲੀ ਅਸੀਂ ਜਿੱਥੇ ਚੱਕਦੇ ਆ, ਜਿੱਥੇ ਰੱਖਦੇ ਆ, ਉੱਥੋਂ ਦੁਬਾਰਾ ਫਿਰ ਚੱਕਣ ਲੱਗੇ ਆ ਡੰਬਲ। ਚਲੋ ਵੀ, ਲੋ ਵੀਰ, ਉੱਧਰ ਹੁਣ ਹੋ ਰਿਹਾ ਤਿਆਰ।
ਅੱਛਾ।
ਆਪਣੀ ਸਟੀਲ ਬਾਡੀ ਦਿਖਾਊਗਾ ਤੁਹਾਨੂੰ। ਉਹ ਦੇਖੋ, ਐਬਸ ਚੈੱਕ ਕਰੋ ਬਾਈ, ਘੈਂਟ। ਵਾਰਮ ਅਪ ਕਰਦੇ ਆ ਗਾਇਸ, ਫਿਰ ਉਹ ਤੋਂ ਬਾਅਦ ਕਰਦੇ ਆ exercise start.
At twenty-nine and I find myself wondering uh, what did happen to the last ten. I ran away with my life, fast forward, never turn back again.
ਲਓ ਵੀ ਗਾਇਸ, ਹੁਣ ਤੁਹਾਨੂੰ ਰੁੱਦਰ ਲਾ ਕੇ ਦਿਖਾਊਗਾ ਪੁਸ਼ਅਪਸ। ਆ ਸੇਮ ਐਕਸਰਸਾਈਜ਼ ਜਿਹੜੀ ਹੁਣ ਇਹ ਲਗਾ ਰਿਹਾ, ਇਹ ਮੈਂ ਉਧਰ ਟਰਾਈ ਕੀਤੀ ਹੋਈ ਆ, ਰੀਲਾਂ ਦੇ ਵਿੱਚ ਇੰਸਟਾਗ੍ਰਾਮ 'ਚ ਮੈਂ ਅਪਲੋਡ ਕੀਤੀ ਹੋਈ ਆ, ਤੇ ਉਹ ਐਕਸਰਸਾਈਜ਼ ਇਹਨੂੰ ਵਧੀਆ ਲੱਗੀ ਤਾਂ ਹੁਣ ਇਹ ਡੇਲੀ ਇਹ ਐਕਸਰਸਾਈਜ਼ ਲਗਾਉਂਦਾ। ਚਲੋ ਜੀ, ਹਾਂ, ਜ਼ਿਆਦਾ ਹੀ ਜੋਸ਼ ਆ ਗਿਆ।
I can't be too sure, but one day I'll be yours again.
ਲੋ ਜੀ ਗਾਇਸ, ਹੁਣ ਨੰਨੂ ਵੀਰੇ ਡੰਬਲ ਲਾਉਣ ਲੱਗੇ ਨੇ।
Life lessons come one in a dozen. The other eleven get something from nothing. I sit here looking for an answer. Maybe the biggest question
ਲਓ ਵੀ ਗਾਇਸ, ਹੁਣ ਰੁੱਦਰ ਲਗਾਉਣ ਲੱਗੇ ਡੰਡ ਬੈਠ।
today. Without you, I never could have moved away. But now I see what you teach. I do believe I always should have stayed.
ਫਟ ਗਿਆ।
Yeah. Is this really happening? I can't believe it's true. I'm just as surprised as you. Is this really happening? I can't be too sure, but one day I'll be yours again. One day I'll be
ਲਓ ਵੀ ਗਾਇਸ, ਕੁਛ ਐਕਸਰਸਾਈਜ਼ਾਂ ਲਗਾ ਲਈਆਂ, ਕੁਛ ਆਫ ਕੈਮਰਾ, ਕੁਛ ਔਨ ਕੈਮਰਾ, ਤੇ ਹੁਣ ਲਾਸਟ ਐਕਸਰਸਾਈਜ਼ ਦੇ ਨਾਲ ਕਰਦੇ ਹਾਂ ਆਪਾਂ ਅੱਜ ਦਾ ਜਿਮ ਖਤਮ। ਤੇ ਚਲੋ ਫਿਰ ਲਾਸਟ ਲਾਉਂਦੇ ਹਾਂ ਐਕਸਰਸਾਈਜ਼।
ਧੁੱਪ ਨੇ ਗਾਇਸ ਬਹੁਤ ਵੱਸ ਕਰਾ ਰੱਖੀ ਆ। ਪੂਰਾ ਸੂਰਜ ਹਲੇ ਪੌਣੇ ਛੇ ਦੇ ਕਰੀਬ ਹੋ ਗਿਆ, ਪੰਜ ਵਜੇ ਦੀ ਸਟਾਰਟ ਕੀਤਾ ਸੀ। ਦੇਖੋ ਹਲੇ ਵੀ ਸੂਰਜ ਬਹੁਤ ਚੜਿਆ ਹੋਇਆ। ਤੇ ਚਲੋ ਫਿਰ ਚੱਲਦੇ ਆ ਹੁਣ ਨੀਚੇ। ਸੋ ਹੁਣ ਤੱਕ ਦਾ ਗਾਇਜ਼ ਤੁਸੀਂ ਵਲੌਗ ਦੇਖ ਹੀ ਲਿਆ ਹੋਣਾਗਾ, ਹੋਪ ਸੋ ਤੁਹਾਨੂੰ ਵਧੀਆ ਲੱਗਿਆ ਹੋਣਾਗਾ। ਦਰਅਸਲ ਗੱਲ ਕੁਝ ਹੋਰ ਕਰਨੀ ਸੀਗੀ, ਉਹ ਤਾਂ ਵਲੌਗ ਕੰਟੀਨਿਊ ਕਰਦੇ ਕਰਦੇ ਆਪਣਾ ਦਿਨ ਦਾ ਪੂਰਾ ਸੈਟਅਪ ਤਿਆਰ ਕਰਦੇ ਕਰਦੇ ਬਸ ਇੱਥੇ ਤੱਕ ਆ ਗਏ ਸੀ। ਤੇ ਹੁਣ ਬਾਕੀ ਗੱਲ ਇਹ ਕਰਨੀ ਸੀ, ਤੇ ਹੁਣ ਤੱਕ ਤੁਸੀਂ ਦੇਖੀਆਂ ਹੋਣੀਆਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ, ਵਲੌਗਸ ਦੇ ਵਿੱਚ ਕਾਫੀ ਅਨਬਾਕਸਿੰਗ ਕੀਤੀਆਂ, ਕਾਫੀ ਪ੍ਰੋਡਕਟ ਪਰਚੇਜ਼ ਕੀਤੇ, ਤੁਹਾਨੂੰ ਦਿਖਾਏ ਸਾਰੇ, ਤੁਹਾਡੇ ਨਾਲ ਸ਼ੇਅਰ ਕੀਤਾ ਐਕਸਪੀਰੀਅੰਸ। ਤੇ ਉਹਦੇ ਵਿੱਚੋਂ ਹੁਣ ਥੋੜਾ ਛੋਟਾ ਜਿਹਾ ਨੁਕਸਾਨ ਹੋ ਗਿਆ, ਜ਼ਿਆਦਾ ਵੱਡਾ ਵੀ ਨਹੀਂ, ਜ਼ਿਆਦਾ ਛੋਟਾ ਵੀ ਨਹੀਂ, ਤੇ ਉਹ ਤੁਹਾਨੂੰ ਦਿਖਾਉਂਦੇ ਆ ਕਾਹਦਾ। ਤੇ ਆਹ ਦੇਖ ਲਓ ਤੁਸੀਂ ਗੌਰ ਨਾਲ, ਇਹ ਤੁਹਾਨੂੰ ਦਿਖਾਇਆ ਸੀ ਇਹਦਾ ਵਲੌਗ ਤੁਹਾਨੂੰ ਮੈਂ, ਤੇ ਅਨਬਾਕਸਿੰਗ ਕੀਤੀ ਸੀਗੀ। ਤੇ ਇਹਦਾ ਜਿਹੜਾ ਪ੍ਰੋਡਕਟ ਸੀਗਾ, ਅਮਾਉਂਟ ਸੀਗਾ ਇਹ ਬਾਈਕ ਮੋਬਾਈਲ ਹੋਲਡਰ। ਤੇ ਇਹਦੇ ਵਿੱਚ ਨਾ ਇੱਕ ਜਿਹੜਾ ਆਹ ਵਾਲਾ ਪਾਰਟ ਸੀਗਾ ਜੋ ਕਿ ਰੋਡ ਨੂੰ ਕਨੈਕਟ ਕਰਦਾ ਮਾਊਂਟ ਦੇ ਨਾਲ, ਇਹ ਬ੍ਰੇਕ ਹੋ ਗਿਆ ਸਾਰਾ ਹੀ। ਆ ਦੇਖੋ, ਇਹ ਸਾਰਾ ਹੀ ਗਾਇਜ਼ ਬ੍ਰੇਕ ਹੋ ਚੁੱਕਿਆ। ਤੇ ਇਹ ਅਸੀਂ ਕਾਫੀ ਸ਼ਾਪਸ ਤੇ ਪਤਾ ਕਰ ਲਿਆ ਗਾ, ਬਾਈਕ ਸਰਵਿਸ ਵਗੈਰਾ ਤੇ ਜਿੱਥੇ ਟੇਪ ਵਗੈਰਾ ਹੁੰਦੀ ਆ ਬਾਈਕਸ ਦੀ, ਉਹ ਸਾਰੀਆਂ ਤੇ ਪੀ ਪੀ ਐਫ ਵਗੈਰਾ ਹੁੰਦਾ, ਸਾਰੇ ਕਿਤੇ ਪਤਾ ਕਰ ਲਿਆ, ਪਰ ਇਹ ਮਿਲਿਆ ਨਹੀਂ। ਆਨਲਾਈਨ ਵੀ ਚੈੱਕ ਕੀਤਾ ਗਾ, ਪਰ ਉੱਥੇ ਵੀ ਨਹੀਂ ਹੁਣ ਮਿਲਿਆ। ਤੇ ਹੁਣ ਹੁਣ ਇਹਦਾ ਮੈਨੂੰ ਕੋਈ ਹੱਲ ਲੱਭ ਨਹੀਂ ਰਿਹਾ। ਜਸਟ ਇੱਕ ਵਾਰ ਟਰਾਈ ਕੀਤਾ ਸੀਗਾ ਇਹ, ਤੇ ਉਹ ਵੀ ਚੰਡੀਗੜ੍ਹ ਜਾਂਦੇ ਟਾਈਮ, ਤੇ ਉਹ ਤੋਂ ਬਾਅਦ ਬਸ ਇਹ ਹੁਣ ਵੇਸਟ ਆ। ਚਾਰ ਸੌ ਰੁਪਇਆ ਗਾਈਜ਼ ਖਰਾਬ ਗਿਆ ਆਪਣਾ। ਤੇ ਚਲੋ ਹੁਣ ਤੱਕ ਜਿੰਨੇ ਵੀ ਪ੍ਰੋਡਕਟ ਸੀਗੇ ਸਾਰੇ ਵਧੀਆ ਨਿਕਲੇ ਨੇ, ਪਰ ਇਹੀ ਪਤਾ ਨਹੀਂ ਕੀ ਚੱਕਰ ਪੈ ਗਿਆ। ਗਲਤੀ ਵੀ ਵੈਸੇ ਮੇਰੀ ਸੀ, ਮੈਂ ਇਹਨੂੰ ਨਾ ਜ਼ਿਆਦਾ ਟਾਈਟ ਕਰਤਾ ਤੇ ਉਹ ਤੋਂ ਬਾਅਦ ਫੈਵੀਕਵਿਕ ਨਾਲ ਵੀ ਜੋੜਿਆ, ਪਰ ਗੱਲ ਨਹੀਂ ਬਣੀ। ਤੇ ਚਲੋ ਜੋ ਹੋਣਾ ਸੀ ਹੋ ਗਿਆ, ਬਸ ਇਹੀ ਗੱਲ ਸੀ ਜੋ ਕਿ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਤੇ ਚਲੋ ਕੋਈ ਨਾ ਕੋਈ ਹੱਲ ਤਾਂ ਕੱਢਾਂਗੇ, ਜੋ ਵੀ ਹੱਲ ਕੱਢਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚਲੋ ਫਿਰ I hope so ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਕਰ ਲਿਓ ਆਲ ਤੇ ਪ੍ਰੈਸ। ਮਿਲਦਾ ਤੁਹਾਨੂੰ ਇਦਾਂ ਕਿਸੇ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye.